ਸ਼ਹੀਦ-ਏ-ਆਜ਼ਮ ਭਗਤ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਅੱਜ ਪੂਰੇ ਦੇਸ਼ ਭਰ ਦੇ ਵਿੱਚ ਮਨਾਇਆ ਜਾ ਰਿਹਾ ਹੈ। ਹਰ ਕੋਈ ਆਪਣੇ ਆਪਣੇ ਤਰੀਕੇ ਨਾਲ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਨੂੰ ਸ਼ਰਧਾਂਜਲੀ ਭੇਂਟ ਕਰ ਰਿਹਾ ਹੈ। ਇਹ ਤਸਵੀਰਾਂ ਰੂਪਨਗਰ ਤੋਂ ਸਾਹਮਣੇ ਆਈਆਂ ਨੇ, ਜਿੱਥੇ ਇੱਕ ਸਾਈਕਲ ਰੈਲੀ ਦਾ ਆਯੋਜਨ ਕੀਤਾ ਗਿਆ। ਇਸ ਸਾਈਕਲ ਰੈਲੀ ਦੇ ਵਿੱਚ ਵਿਧਾਇਕ ਰੂਪਨਗਰ ਦਿਨੇਸ਼ ਚੱਢਾ ਤੇ ਡਿਪਟੀ ਕਮਿਸ਼ਨਰ ਸੋਨਾਲੀ ਗਿਰੀ ਵਿਸ਼ੇਸ਼ ਤੌਰ ਤੇ ਪੁੱਜੇ ਨੇ। ਦਿਨੇਸ਼ ਚੱਢਾ ਨੇ ਕਿਹਾ ਕਿ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਦਾ ਪੰਜਾਬ ਵਸਾਇਆ ਜਾਏਗਾ। ਸਰਦਾਰ ਭਗਤ ਸਿੰਘ ਵੱਲੋਂ ਦਿੱਤੀ ਗਈ ਸੋਚ ਨੂੰ ਹਮੇਸ਼ਾ ਲੈ ਕੇ ਅੱਗੇ ਵਧਿਆ ਜਾਏਗਾ।
ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਸ਼ਹੀਦੀ ਦਿਵਸ ਦੇ ਉੱਪਰ ਡਿਸਟ੍ਰਿਕਟ ਸਾਈਕਲਿੰਗ ਐਸੋਸੀਏਸ਼ਨ ਵੱਲੋਂ ਇਹ ਸਾਈਕਲ ਰੈਲੀ ਕਰਵਾਈ ਜਾ ਰਹੀ ਹੈ। ਇੱਕ ਤਾਂ ਸਾਰਿਆਂ ਨੂੰ ਇਹ ਸੁਨੇਹਾ ਹੈ ਕਿ ਸ਼ਹੀਦਾਂ ਦੀ ਸੋਚ ਨਾਲ ਜੁੜੀਏ, ਉਹਨਾਂ ਨੂੰ ਆਪਣੇ ਮਨ 'ਚ ਵਸਾ ਕੇ ਪੰਜਾਬ ਵਾਸਤੇ, ਸਮਾਜ ਵਾਸਤੇ ਕੁਝ ਨਾ ਕੁਝ ਕਰਨ ਲਈ ਤਿਆਰ ਰਹੀਏ, ਕੁਰਬਾਨੀ ਕਰਨ ਲਈ, ਸੈਕਰੀਫਾਈਸ ਕਰਨ ਲਈ ਵੀ ਤਿਆਰ ਰਹੀਏ। ਤੇ ਨਾਲ ਹੀ ਅੱਜ ਰੂਪਨਗਰ 'ਚ ਸਾਈਕਲ ਰੈਲੀ ਹੋ ਰਹੀ ਹੈ, ਤਾਂ ਸਾਰਿਆਂ ਨੂੰ ਨਾਲ ਇਹ ਵੀ ਮੈਸੇਜ ਹੈ ਕਿ ਚੰਗੀ ਸੋਚ ਨਾਲ ਜੁੜਨ ਦੇ ਲਈ ਆਪਣਾ ਜਿਹੜਾ ਅਸੀਂ ਗੇਮਸ ਦੇ ਨਾਲ, ਸਾਈਕਲਿੰਗ ਦੇ ਨਾਲ ਵੀ ਜੁੜੀਏ, ਤੰਦਰੁਸਤ ਵੀ ਰਹੀਏ, ਤਾਂ ਹੀ ਚੰਗੀ ਸੋਚ ਦੇ ਨਾਲ ਜੁੜ ਸਕਾਂਗੇ ਔਰ ਇਸ ਸਾਈਕਲਿੰਗ ਦੇ ਨਾਲ ਰੋਪੜ ਸ਼ਹਿਰ ਦੀ ਖੂਬਸੂਰਤੀ ਦੇ ਵਿੱਚ ਹੋਰ ਵਾਧਾ ਕਰੀਏ। ਧੰਨਵਾਦ।
ਉਧਰ ਡੀਸੀ ਸੋਨਾਲੀ ਗਿਰੀ ਵੱਲੋਂ ਨੌਜਵਾਨਾਂ ਨੂੰ ਸ਼ਹੀਦ-ਏ-ਆਜ਼ਮ ਭਗਤ ਸਿੰਘ ਦੀ ਸੋਚ ਨਾਲ ਜਾਣੂ ਕਰਵਾਇਆ ਗਿਆ ਅਤੇ ਉਹਨਾਂ ਵੱਲੋਂ ਦੇਸ਼ ਦੇ ਲਈ ਬਹੁਤ ਵੱਡਾ ਬਲੀਦਾਨ ਦਿੱਤਾ ਗਿਆ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਗਿਆ।
ਮੈਂ ਤਾਂ ਅੱਜ ਇਹ ਸ਼ਹੀਦੀ ਦਿਵਸ ਦੇ ਉੱਪਰ ਮੈਂ ਉਹਨਾਂ ਨੂੰ ਇਹ ਕਹਾਂਗੀ ਕਿ ਜੀ ਜਿਹੜਾ ਸੱਚਾ ਰਸਤਾ ਦਿਖਾਇਆ ਗਿਆ ਹੈਗਾ, ਸ਼ਹੀਦ ਆਜ਼ਮ ਨੇ ਆਪਣੀ ਕੁਰਬਾਨੀ ਦੇ ਕੇ, ਉਸ ਦੇ ਉੱਪਰ ਚੱਲਣ ਤੇ ਸਾਥ ਹੀ ਸਮਾਜ ਦੇ ਵਿੱਚ ਆਗੇ ਵਧਾਉਣ ਦੇ ਵਾਸਤੇ ਜਿਹੜੇ ਉਪਰਾਲੇ ਨੇ, ਜਿਹੜੇ ਕਦਮ ਚੁੱਕੇ ਜਾਣੇ ਨੇ, ਉਹਨਾਂ ਦੀ ਜ਼ਿੰਮੇਵਾਰੀ ਲੈਣ। ਤੇ ਅੱਜ ਇਹੀ ਮੈਸੇਜ ਅਸੀਂ ਅਸੀਂ ਤੇਈ ਮਾਰਚ ਨੂੰ ਦੇਣ ਜਾ ਰਹੇ ਹੈਗੇ ਸਾਰੇ ਸਮਾਜ ਦੇ ਵੱਲੋਂ।
ਉਦੇਸ਼ ਤਾਂ ਆਪਣਾ ਇਹ ਹੈ ਜੀ, ਜਿਹੜਾ ਤੇਈ ਮਾਰਚ ਭਗ- ਅਹ ਸ਼ਹੀਦੀ ਡੇ ਹੈ, ਅਸੀਂ ਆਪਣਾ ਸੀਐਮ ਸਾਹਿਬ ਦਾ ਬੜਾ ਧੰਨਵਾਦ ਕਰਦੇ ਹਾਂ ਬਈ ਸਾਡੇ ਅੱਜ ਛੁੱਟੀ ਉਹਨੇ ਡਿਕਲੇਅਰ ਕੀਤੀ ਹੈ। ਉਹ ਛੁੱਟੀ ਦਾ ਅਸਰ ਇਹ ਹੋਇਆ, ਤੁਸੀਂ ਦੇਖੋ ਸਾਡੇ ਕਿੰਨੀ ਰੌਣਕ ਲੱਗੀ ਹੋਈ ਹੈ ਬੱਚਿਆਂ ਦੇ ਅੱਜ। ਇਹ ਸਾਰੇ ਬੱਚੇ ਅੱਜ ਉਤਸ਼ਾਹ ਨਾਲ ਇਸ ਚੀਜ਼ ਨੂੰ ਮਨਾ ਰਹੇ ਆ ਸ਼ਹੀਦੀ ਦਿਹਾੜੇ ਨੂੰ ਅੱਜ ਤੋਂ। ਸੋ ਅਸੀਂ ਇਹੀ ਅੱਜ ਫਿਰ ਮੈਂ ਧੰਨਵਾਦ ਕਰਦਾ ਇੱਕ ਵਾਰੀ ਦੁਬਾਰਾ ਫਿਰ ਐਮਐਲਏ ਸਾਹਿਬ ਦਾ ਔਰ ਡਿਪਟੀ ਕਮਿਸ਼ਨਰ ਮੈਡਮ ਸੋਨਾਲੀ ਗਿਰੀ ਜੀ ਦਾ, ਔਰ ਜਿਨ੍ਹਾਂ ਨੇ ਸਾਡੇ ਇੱਕੋ ਸੱਦੇ ਦੇ ਉੱਤੇ ਆ ਤੇ ਇੱਥੇ ਆ ਕੇ ਸਾਡੇ ਨਾਲ ਸਾਡੀ ਰੌਣਕ ਵਧਾਈ ਹੈ। ਔਰ ਅਸੀਂ ਇਹੀ ਚਾਹੁੰਦੇ ਹਾਂ ਵੀ ਜਿੰਨੇ ਕੁ ਬੱਚੇ ਸਾਈਕਲ ਚਲਾਉਣਗੇ, ਉਨੀਆਂ ਸਿਹਤਾਂ ਠੀਕ ਰਹਿਣਗੀਆਂ। ਜਿੰਨੀ ਕੁ ਸਾਈਕਲ ਨਾਲ ਜੁੜਾਂਗੇ ਅਸੀਂ, ਓਨਾ ਸਮਾਜ ਤੰਦਰੁਸਤ ਰਹੂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਤੇਈ ਮਾਰਚ ਨੂੰ ਸ਼ਹੀਦ-ਏ-ਆਜ਼ਮ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਹੈ ਤੇ ਉਧਰ ਹੀ ਨਵੇਂ ਬਣੇ ਪੰਜਾਬ ਦੇ ਸੀਐਮ ਵੱਲੋਂ ਅੱਜ ਦੇ ਦਿਨ ਦੇ ਲਈ ਸਰਕਾਰੀ ਛੁੱਟੀ ਦਾ ਐਲਾਨ ਵੀ ਕੀਤਾ ਗਿਆ। ਰੂਪਨਗਰ ਤੋਂ ਪੁਲਕਿਤ ਕੁਮਾਰ ਦੀ ਰਿਪੋਰਟ, MINI POCKET.
ਹੌਲੀ ਕਰੀ ਜਰਾ।